ਇਹ ਮੰਨਣਾ ਪੈਣਾ, ਟੋਲ ਪਲਾਜ਼ਾ ਲਾਡੋਵਾਲ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ ਔਰ ਮਹਿੰਗੇ ਦੇ ਨਾਲ ਨਾਲ ਤੁਸੀਂ ਲਾਈਨਾਂ ਦੇਖੋ ਉੱਥੇ ਕਿੰਨੀਆਂ ਲੱਗੀਆਂ ਨੇ। ਤੇ ਮੈਂ ਅੱਜ ਵੀ ਬਰੰਗ ਜਾ ਰਿਹਾ, ਮੇਰਾ ਪਾਸ ਨਹੀਂ ਬਣਿਆ।
ਭਾਜੀ, ਇਹ ਦੋ FASTag ਲਈ ਫਿਰਦਾ, ਪੈਸੇ ਦੋਨਾਂ ਨੇ ਦੇਣੇ ਪੈਂਦੇ ਭਾਜੀ।
ਨਹੀਂ, ਇਹ ਆਇਆ ਵਾ ਕਿ ਪੰਦਰਾਂ ਅਗਸਤ ਤੋਂ ਇਹ ਪਾਸ ਜਿਹੜੇ ਬੰਨੇ
ਨਹੀਂ ਬਣਨੇ ਭਾਜੀ, ਜਦੋਂ ਬਣੂਗਾ ਉਦੋਂ ਦੇਖੀ ਜਾਊਗਾ ਭਾਜੀ।
ਅ, ਜਿਹੜਾ ਹੁਣ ਇੱਕ ਨਵਾਂ ਬਿਆਨ ਆਇਆ ਵਾ ਨਿਤਿਨ ਗਡਕਰੀ ਜੀ ਦਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਪੰਦਰਾਂ ਅਗਸਤ ਤੋਂ ਬਾਅਦ ਜਿਹੜਾ ਪਾਸ ਬਣਨੇ ਸ਼ੁਰੂ ਹੋ ਜਾਣਗੇ ਤਿੰਨ ਹਜ਼ਾਰ ਰੁਪਏ ਦੇ।
ਜਨਤਾ ਨੂੰ ਬਹੁਤ ਬੈਨੀਫਿਟ ਹੋਏਗਾ ਔਰ ਲੰਬੇ ਲੰਬੇ ਕਤਾਰਾਂ ਦੇ ਵਿੱਚ ਨਹੀਂ ਲੱਗਣਾ ਪਏਗਾ। ਔਰ ਤਿੰਨ ਹਜ਼ਾਰ ਰੁਪਏ ਦਾ ਜੇ ਪਾਸ ਬਣਦਾ ਇੱਕ ਸਾਲ ਵਾਸਤੇ ਤਾਂ ਬਹੁਤ ਇੱਕ ਰੀਜ਼ਨੇਬਲ ਰੇਟ ਦੇ ਉੱਤੇ ਆ।
ਬਾਕੀ ਸਰ ਇਹ ਹੈ ਕਿ ਜਿਹੜਾ ਆਹ ਝੰਜਟ ਖਤਮ ਹੋ ਜਾਊਗਾ ਪਾਸ ਦੇ ਵਿੱਚ, ਉਹਦੇ ਜਿ- ਜਿੱਦਾਂ ਹੁਣ ਸਾਨੂੰ ਰੀਚਾਰਜ ਕਰਨਾ ਪੈਂਦਾ, ਉਹ ਖਤਮ ਹੋ ਜਾਊਗਾ ਜੀ। FASTag ਵਾਸਤੇ ਸਹੀ ਹੈ ਜੀ। ਹਾਂਜੀ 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 ਬੈਟਰ ਹੈ ਜੀ, ਕਿਉਂਕਿ ਵਾਰ-ਵਾਰ ਰੀਚਾਰਜ ਕਰਨ ਨਾਲੋਂ ਸਰ ਇਹ ਠੀਕ ਹੈ ਜੀ, ਜਿਹੜਾ ਇੱਕੋ ਵਾਰ ਹੋ ਜਾਊਗਾ।
ਵਧੀਆ ਹੈਗਾ ਜੀ, ਤਿੰਨ ਹਜ਼ਾਰ ਰੁਪਏ ਸਾਲ ਦਾ ਜੇ ਲੈ ਕੇ ਕੰਮ ਤੇ ਪਾਸ ਬਣ ਜਾਵੇ। ਹਾਂ, ਮੇਰੇ ਹਿਸਾਬ ਨਾਲ ਵਧੀਆ, ਜਿਸ ਹਿਸਾਬ ਨਾਲ ਉਹ ਦੱਸ ਰਹੇ ਆ, ਜੇ ਤਿੰਨ ਹਜ਼ਾਰ ਸਾਲ ਦਾ ਆਲ ਓਵਰ ਇੰਡੀਆ 'ਚ ਕਿਤੇ ਵੀ ਜਾ ਸਕਦੇ ਤਾਂ ਵਧੀਆ ਹੈਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੀ ਅੱਜ Ludhiana ਦੇ ਟੋਲ ਪਲਾਜ਼ਾ ਤੇ ਮੌਜੂਦ ਹਾਂ। ਦੱਸ ਦਈਏ ਕਿ ਜੇਕਰ ਤੁਸੀਂ ਵੀ ਟੋਲ ਪਲਾਜ਼ਾ ਜਾਂ FASTag ਫੀਸ ਤੋਂ ਪਰੇਸ਼ਾਨ ਹੋ ਤੇ ਇਹ ਖਬਰ ਜਿਹੜੀ ਹੈ ਤੁਹਾਡੇ ਲਈ ਅਹਿਮ ਹੋ ਸਕਦੀ ਹੈ, ਕਿਉਂਕਿ ਅ, ਦੱਸ ਦਈਏ ਕਿ ਮੰਤਰੀ ਨਿਤਿਨ ਗਡਕਰੀ ਦਾ ਜਿਹੜਾ ਬਿਆਨ ਆਇਆ ਵਾ, ਜਿਹਦੇ ਵਿੱਚ ਉਹਨਾਂ ਨੇ ਟਵਿੱਟਰ ਪੋਸਟ ਵੀ ਕੀਤਾ ਹੈ, ਜਿਹਦੇ ਉੱਤੇ ਉਹਨਾਂ ਨੇ ਲਿਖਿਆ ਹੈ ਕਿ ਅ, ਜਿਹੜਾ ਟੋਲ ਪਲਾਜ਼ੇ ਦੇ ਉੱਤੇ ਨੈਸ਼ਨਲ ਹਾਈਵੇ ਅਥਾਰਟੀ ਤੋਂ ਅ, ਜਿਹੜਾ ਦੱਸ ਦਈਏ ਕਿ ਅ, ਟੋਲ ਪਲਾਜ਼ਾ ਜਿਹੜਾ ਵਾ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਇੱਕ ਸਾਲ ਦਾ ਤੁਹਾਡਾ ਪਾਸ ਬਣੂਗਾ ਤੇ ਉਸ ਤੋਂ ਬਾਅਦ ਤੁਹਾਡੀ ਯਾਤਰਾਵਾਂ ਜਿਹੜੀਆਂ ਨੇ ਉਹ ਸ਼ੁਭ ਹੋਣਗੀਆਂ, ਕਿਉਂਕਿ ਅ, ਟੋਲ ਪਲਾਜ਼ੇ ਦੇ ਉੱਤੇ ਜਿਹੜੀ ਹੈ ਅ, ਤੁਹਾਨੂੰ ਫੀਸ ਦੇਣੀ ਪੈਂਦੀ ਹੈ, FASTag ਜਿਹੜਾ ਲੱਗਦਾ ਵੈ, ਸੋ ਜਿਸ ਤੋਂ ਅ, ਕਾਫੀ ਜ਼ਿਆਦਾ ਜਿਹੜਾ ਨੁਕਸਾਨ ਆਮ ਜਨਤਾ ਦਾ ਹੁੰਦਾ ਹੈ। ਸੋ ਆਮ ਆਵਾਮ ਵਾਸਤੇ, ਆਮ ਜਨਤਾ ਵਾਸਤੇ, ਆਲ ਓਵਰ ਇੰਡੀਆ ਦੀ ਜੇਕਰ ਗੱਲ ਕਰੀਏ ਤੇ ਟੋਲ ਪਲਾਜ਼ੇ ਦੇ ਵਿੱਚ ਜਿਹੜਾ ਪਾਸ ਹੈ ਤੁਹਾਡਾ ਬਣੂਗਾ ਤੇ ਤੁਸੀਂ ਉਸ ਪਾਸ ਦੇ ਨਾਲ ਜਿਹੜਾ ਟੋਲ ਪਲਾਜ਼ਾ ਉਹ ਕ੍ਰੋਸ ਕਰ ਸਕਦੇ ਹੋ। ਇਹ ਵੀ ਤੁਹਾਨੂੰ ਗੱਲ ਦੱਸਾਂਗੇ ਕਿ ਤੁਸੀਂ ਕਿੰਨੇ ਟ੍ਰਿਪ ਜਿਹੜੀ ਹੈ ਉਹ ਟੋਲ ਪਲਾਜ਼ੇ ਤੋਂ ਕ੍ਰੋਸ ਕਰ ਸਕਦੇ ਹੋ, ਕਿੰਨੀਆਂ ਯਾਤਰਾਵਾਂ ਕਰ ਸਕਦੇ ਹੋ ਤਿੰਨ ਹਜ਼ਾਰ ਰੁਪਏ ਪਾਸ ਦੇ ਵਿੱਚ। ਅ, ਫਿਲਹਾਲ ਗੱਲਬਾਤ ਕਰ ਲੈਂਦੇ ਆ, ਸਾਰੀ ਗੱਲ ਤੁਹਾਡੇ ਨਾਲ ਅ, ਸਾਂਝਾ ਕਰਾਵਾਂਗੇ। Ludhiana ਦੇ ਲਾਡੋਵਾਲ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਅ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਜੇਕਰ Ludhiana ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਕਰੀਏ ਤੇ ਅ, ਕਾਫੀ ਮਹਿੰਗਾ ਪੰਜਾਬ ਦਾ Ludhiana ਦਾ ਲਾਡੋਵਾਲ ਟੋਲ ਪਲਾਜ਼ਾ ਹੈ ਤੇ ਨਿਤਿਨ ਗਡਕਰੀ ਦਾ ਜਿਹੜਾ ਬਿਆਨ ਆਇਆ ਹੋਇਆ, ਉਸ ਬਿਆਨ ਦੇ ਆਧਾਰ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਹ ਜਿਹੜਾ ਅ, ਤੁਹਾਡੇ ਵਾਸਤੇ ਜਿਹੜਾ ਲਾਭ ਹੈ ਬਹੁਤ ਜਲਦ ਮਿਲਣ ਵਾਲਾ ਹੈ Ludhiana ਦੇ ਵਿੱਚ ਤੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਜੇਕਰ ਗੱਲ ਕਰੀਏ ਤੇ ਅ, ਦੱਸ ਦਈਏ ਕਿ ਪੰਦਰਾਂ ਅਗਸਤ ਤੋਂ, ਦੋ ਹਜ਼ਾਰ ਪੱਚੀ ਪੰਦਰਾਂ ਅਗਸਤ ਤੋਂ ਇਹ ਜਿਹੜਾ ਪਾਸ ਹੈ ਇਹ ਬਣਨੇ ਸ਼ੁਰੂ ਹੋ ਜਾਣਗੇ। ਸਾਡੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਟੋਲ ਪਲਾਜ਼ਾ ਦੇ ਉੱਤੇ। ਅ, ਸਰ, ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਨਰੇਸ਼ ਅਰੋੜਾ ਹੈਗਾ।
ਜੀ, ਅ, ਟੋਲ ਪਲਾਜ਼ਾ ਦੇ ਉੱਤੇ ਜੇਕਰ ਤੁਸੀਂ ਖੜੇ ਹੋ ਤੇ ਅ, ਕੀ ਮੰਨਦੇ ਹੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜੇਕਰ ਅ, ਕੋਈ ਹੈਗਾ ਤਾਂ ਕਿਹੜਾ ਹੈ?
ਬਿਲਕੁਲ ਇਹ ਮੰਨਣਾ ਪੈਣਾ, ਟੋਲ ਪਲਾਜ਼ਾ ਲਾਡੋਵਾਲ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ ਔਰ ਮਹਿੰਗੇ ਦੇ ਨਾਲ ਨਾਲ ਤੁਸੀਂ ਲਾਈਨਾਂ ਦੇਖੋ ਉੱਥੇ ਕਿੰਨੀਆਂ ਲੱਗੀਆਂ ਨੇ। ਤੇ ਮੈਂ ਅੱਜ ਵੀ ਬਰੰਗ ਜਾ ਰਿਹਾ, ਮੇਰਾ ਪਾਸ ਨਹੀਂ ਬਣਿਆ। ਤੇ ਇਹਨਾਂ ਦਾ ਹਰ ਟਾਈਮ ਇਹੀ ਇਸ ਚੀਜ਼ ਦਾ ਹਰ ਵਾਰੀ ਇਹਨਾਂ ਦਾ ਰਹਿੰਦਾ ਹੈ ਕਿ ਓਰੀਜਨਲ ਡਾਕੂਮੈਂਟਸ ਲੈ ਕੇ ਆਓ, ਔਰ ਇੱਕ ਮਹੀਨੇ ਦਾ ਬਣਾਉਂਦੇ ਨੇ, ਤੇ ਜਿਹੜਾ ਕਿ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਤਿੰਨ ਮਹੀਨੇ ਦਾ ਬਣਾਉਣਾ ਚਾਹੀਦਾ ਹੈਗਾ।
ਬਿਲਕੁਲ, ਇੱਕ ਪਾਸੇ ਜੇਕਰ ਤੁਸੀਂ ਇਹ ਗੱਲ ਜਿਹੜੀ ਕਰ ਰਹੇ ਹੋ ਠੀਕ ਹੈ, ਪਰ ਜੇਕਰ ਜਿਹੜਾ ਹੁਣ ਇੱਕ ਨਵਾਂ ਬਿਆਨ ਆਇਆ ਵਾ ਨਿਤਿਨ ਗਡਕਰੀ ਜੀ ਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਦਰਾਂ ਅਗਸਤ ਤੋਂ ਬਾਅਦ ਜਿਹੜਾ ਪਾਸ ਬੰਨੇ ਸ਼ੁਰੂ ਹੋ ਜਾਣਗੇ ਤਿੰਨ ਹਜ਼ਾਰ ਰੁਪਏ ਦੇ, ਉਹਦੇ ਬਾਰੇ ਜਾਣਕਾਰੀ ਹੈਗੀ ਤੁਹਾਡੀ?
ਬਿਲਕੁਲ ਜਾਣਕਾਰੀ ਹੈ। ਜੇ ਇਹ ਚੀਜ਼ ਇੰਪਲੀਮੈਂਟ ਹੋ ਜਾਂਦੀ ਹੈ ਤਾਂ ਜਨਤਾ ਨੂੰ ਬਹੁਤ ਬੈਨੀਫਿਟ ਹੋਏਗਾ ਔਰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਨਹੀਂ ਲੱਗਣਾ ਪਏਗਾ। ਔਰ ਤਿੰਨ ਹਜ਼ਾਰ ਰੁਪਏ ਦਾ ਜੇ ਪਾਸ ਬਣਦਾ ਇੱਕ ਸਾਲ ਵਾਸਤੇ ਤਾਂ ਬਹੁਤ ਇੱਕ ਰੀਜ਼ਨੇਬਲ ਰੇਟ ਦੇ ਉੱਤੇ ਹੈ, ਔਰ ਤੋਂ ਜਨਤਾ ਵੀ ਬਹੁਤ ਹੈਪੀ ਹੋਏਗੀ ਇਸ ਵਾਸਤੇ।
ਬਿਲਕੁਲ, ਇਹ ਜਿਹੜਾ ਨਿਤਿਨ ਗਡਕਰੀ ਦਾ ਜਿਹੜਾ ਬਿਆਨ ਆਇਆ ਵਾ, ਇਹਦੇ ਵਿੱਚ ਕੁਝ ਕੁ ਗੱਡੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਦਿੱਤੀਆਂ ਗਈਆਂ ਨੇ ਕਿ ਜਿਹੜੀ ਆਮ ਗੱਡੀਆਂ ਹੋ ਗਈਆਂ, ਵੈਨ ਹੋ ਗਈ, ਮਾਰੂਤੀ ਹੋ ਗਈ, ਜੀਪ ਵਗੈਰਾ, ਜਿਹੜੀ ਆਮ ਲੋਕ ਆਵਾਮ ਦੀ ਜਿਹੜੀ ਗੱਡੀਆਂ ਦੀ ਜੇਕਰ ਉਹਨਾਂ ਵੱਲੋਂ ਡਿਸਕਸ ਕੀਤੀ ਗਈ ਆ ਗੱਲ ਦੀ, ਤੇ ਇਹਨੂੰ ਕਿਵੇਂ ਦੇਖਦੇ ਹੋ?
ਇਸ ਨੂੰ ਮੈਂ ਬਹੁਤ ਚੰਗੇ ਤਰੀਕੇ ਨਾਲ ਦੇਖ ਵਧੀਆ ਤਰੀਕੇ ਨਾਲ ਦੇਖਦਾ ਔਰ ਇਹ ਪੋਜ਼ਿਟਿਵ ਸਾਡੇ ਲਈ ਪੋਜ਼ਿਟਿਵ ਹੈ ਜਨਤਾ ਦੇ ਵਾਸਤੇ। ਜੇ ਇਹ ਇੰਪਲੀਮੈਂਟ ਹੋ ਜਾਂਦਾ ਤਾਂ ਅਸੀਂ ਇਸ ਚੀਜ਼ ਨਾਲ ਬਹੁਤ ਹੈਪੀ ਹੈਗੇ ਹਾਂ।
ਬਿਲਕੁਲ, ਇਹ ਜਿਹੜੀ ਤੁਸੀਂ ਇਹ ਪੜਿਆ ਵਾ ਉਹਦੇ ਵਿੱਚ ਜਾਣਕਾਰੀ ਲਿੱਤੀ ਵੀ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਦੋ ਸੌ ਤੋਂ ਜਿਹੜਾ ਵੱਧ ਯਾਤਰਾਵਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ।
ਇਹ ਬਹੁਤ ਵਧੀਆ ਗੱਲ ਹੈਗੀ ਹੈ। ਜੇ ਇੱਕ ਵਾਰੀ ਤੁਸੀਂ ਤਿੰਨ ਹਜ਼ਾਰ ਰੁਪਏ ਦਿੱਤਾ ਤੇ ਤੁਸੀਂ ਦੋ ਹਜ਼ਾਰ ਯਾਤਰਾ ਦੋ ਸੌ ਯਾਤਰਾਵਾਂ ਕਰ ਸਕਦੇ ਹੈਗੇ ਹੋ, ਤਾਂ ਇਹਦੇ ਵਾਸਤੇ ਇੱਕ ਆਮ ਨਾਗਰਿਕ ਦਾ ਭਲਾ ਹੀ ਹੋਏਗਾ ਔਰ ਇਹ ਸਾਡੇ ਵਾਸਤੇ ਬਹੁਤ ਵਧੀਆ ਸਕੀਮ ਹੈਗੀ ਹੈ।
ਤੇ ਕੀ ਕਹਿਣਾ ਚਾਹੋਗੇ, ਕੀ ਜਵਾਬ ਦੇਣਾ ਚਾਹੋਗੇ, ਤੁਹਾਡੇ ਵੱਲੋਂ ਕੀ ਹੈ ਮੈਸੇਜ ਲੋਕਾਂ ਨੂੰ?
ਮੈਂ ਲੋਕਾਂ ਨੂੰ ਕਹੂੰਗਾ ਇਸ ਚੀਜ਼ ਨੂੰ ਵੱਧ ਤੋਂ ਵੱਧ ਇਸ ਚੀਜ਼ ਨੂੰ ਆਪਣਾ ਪਾਸ ਬਣਾਉਣ ਤੇ ਇਹਨੂੰ ਇੰਪਲੀਮੈਂਟ ਕਰਨ, ਤੇ ਇਸ ਦੇ ਵਿੱਚ ਜਨਤਾ ਦਾ ਪੂਰਾ ਪੂਰਾ ਫਾਇਦਾ ਹੈਗਾ ਤੇ ਇਸ ਸਕੀਮ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਚਾਹੀਦਾ ਹੈਗਾ।
ਬਿਲਕੁਲ, ਸੋ ਦੱਸ ਦਈਏ ਕਿ National Highway Authority of India, ਜੇਕਰ ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਕਰੀਏ ਜਾਂ ਟੋਲ ਪਲਾਜ਼ੇ ਦੀ ਗੱਲ ਕਰੀਏ ਤੇ ਦੱਸ ਦਈਏ ਕਿ ਜਿਹੜਾ ਪਾਸ ਹੈ ਉਹ ਬਣਨਾ ਜਿਹੜਾ ਸ਼ੁਰੂ ਹੋਊਗਾ ਪੰਦਰਾਂ ਅਗਸਤ ਤੋਂ। ਪੰਦਰਾਂ ਅਗਸਤ ਜਿਹੜੀ ਡੇਟ ਹੈ ਉਹ ਦੱਸੀ ਗਈ ਹੈ, ਗੱਲ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇਹ ਜਿਹੜਾ ਪੋਸਟ ਵੀ ਟਵਿੱਟਰ ਦੇ ਉੱਤੇ ਕੀਤਾ ਗਿਆ ਵਾ। ਫਿਲਹਾਲ ਲੋਕਾਂ ਨਾਲ ਜਾਣਕਾਰੀ ਲਵਾਂਗੇ ਕਿ ਲੋਕਾਂ ਨੂੰ ਕੀ ਇਸ ਦੇ ਨਾਲ ਕੀ ਬੈਨੀਫਿਟ ਹੋ ਸਕਦਾ ਹੈ, ਲੋਕ ਕਿੰਨਾ ਕਾ ਜਿਹੜਾ ਉਤਸ਼ਾਹਿਤ ਹੋ ਸਕਦੇ ਨੇ। ਗੱਲਬਾਤ ਕਰ ਲੈਣੇ, ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ। ਕੀ ਕਹਿਣਾ ਚਾਹੋਗੇ? ਇੱਕ ਨਾ ਨਿਤਿਨ ਗਡਕਰੀ ਜੀ ਦਾ ਇੱਕ ਬਿਆਨ ਆਇਆ ਵਾ ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਹਜ਼ਾਰ ਰੁਪਏ ਦੇ ਪਾਸ ਨਾਲ ਤੁਸੀਂ ਸਾਲਾਨਾ ਜਿਹੜਾ ਟੋਲ ਪਲਾਜ਼ਾ ਕ੍ਰੋਸ ਕਰ ਸਕਦੇ ਹੋ, ਉਹਦੇ ਬਾਰੇ ਜਾਣਕਾਰੀ ਹੈਗੀ ਹੈ?
ਭਾਜੀ ਇਹ ਦੋ FASTag ਲਈ ਫਿਰਦਾ ਜੀ, ਪੈਸੇ ਦੋਨਾਂ ਨੇ ਦੇਣੇ ਪੈਂਦੇ ਭਾਜੀ।
ਨਹੀਂ, ਇਹ ਆਇਆ ਵਾ ਕਿ ਪੰਦਰਾਂ ਅਗਸਤ ਤੋਂ ਇਹ ਪਾਸ ਜਿਹੜੇ ਬੰਨੇ ਸ਼ੁਰੂ ਹੋ ਜਾਣਗੇ।
ਨਹੀਂ ਬਣਨੇ ਭਾਜੀ, ਜਦੋਂ ਬਣੂਗਾ ਉਦੋਂ ਦੇਖੀ ਜਾਊਗਾ ਭਾਜੀ। ਮਤਲਬ ਨਹੀਂ ਹੈਗਾ ਭਾਜੀ, ਹਲੇ ਕੋਈ ਹਿਸਾਬ।
ਫਿਲਹਾਲ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਵੀ ਹੈ ਨਹੀਂ ਤੇ ਜਿਹੜੇ ਲੋਕ ਨੇ ਉਹ ਆ ਜਾ ਰਹੇ ਨੇ, ਗੱਲਬਾਤ ਕਰਨ ਦੀ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕਰਦੇ ਆ, ਕਿਉਂਕਿ ਕਈ ਲੋਕਾਂ ਨੂੰ ਪਤਾ ਹੀ ਹੈ ਨਹੀਂ, ਕਿਉਂਕਿ ਪੰਦਰਾਂ ਅਗਸਤ ਦਾ ਜਿਹੜਾ ਸਮਾਂ ਆ ਉਹ ਰੱਖਿਆ ਗਿਆ ਵਾ। ਗੱਲਬਾਤ ਕਰ ਲੈਣੇ ਜਿਹੜੇ ਆਮ ਲੋਕ ਨੇ, ਆਵਾਮ ਵਾਸਤੇ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਉਹਨਾਂ ਵੱਲੋਂ ਕਿਹਾ ਗਿਆ ਕਿ ਪੰਦਰਾਂ ਅਗਸਤ ਤੋਂ ਬਾਅਦ ਪਾਸ ਬੰਨੇ ਸ਼ੁਰੂ ਹੋ ਜਾਣਗੇ ਟੋਲ ਪਲਾਜ਼ਾ ਦੇ ਉੱਤੇ। ਜਿਹੜੇ ਲੋਕ National Highway Authority of India ਤੋਂ ਜਿਹੜੇ ਟੋਲ ਤੋਂ ਕ੍ਰੋਸ ਹੁੰਦੇ ਨੇ ਉਹਨਾਂ ਦੇ ਲਈ ਤਿੰਨ ਹਜ਼ਾਰ ਰੁਪਏ ਦਾ ਪਾਸ ਜਿਹੜਾ ਬਣੂਗਾ ਤੇ ਇੱਕ ਸਾਲ ਨੂੰ ਉਹ ਜਿਹੜਾ ਟੋਲ ਪਲਾਜ਼ਾ ਕ੍ਰੋਸ ਕਰ ਸਕਦੇ ਨੇ। ਉਹਦੇ ਵਾਸਤੇ ਕੀ ਕਹਿਣਾ?
ਠੀਕ ਹੈ ਸਰ, ਉਹ ਸਹੀ ਹੈ ਜੀ, ਉਹ ਸਹੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਸਰ ਇਹ ਹੈ ਕਿ ਜਿਹੜਾ ਆਹ ਝੰਜਟ ਖਤਮ ਹੋ ਜਾਊਗਾ ਪਾਸ ਦੇ ਵਿੱਚ, ਉਹਦੇ 'ਚ ਜਿੱਦਾਂ ਹੁਣ ਸਾਨੂੰ ਰੀਚਾਰਜ ਕਰਨਾ ਪੈਂਦਾ, ਉਹ ਖਤਮ ਹੋ ਜਾਊਗਾ ਜੀ।
FASTag ਵਾਸਤੇ ਹੀ ਹੈ?
FASTag ਵਾਸਤੇ ਸਹੀ ਹੈ।
FASTag ਵਾਸਤੇ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਬੈਟਰ ਹੈ ਉਹ?
ਬੈਟਰ ਹੈ ਜੀ।
ਕੀ
ਕਿਉਂਕਿ ਵਾਰ-ਵਾਰ ਰੀਚਾਰਜ ਕਰਨ ਨਾਲ ਸਾਰੇ ਠੀਕ ਹੈ ਜੀ, ਜਿਹੜਾ ਇੱਕੋ ਵਾਰ ਹੋ ਜਾਊਗਾ ਸਾਲ ਦਾ ਨਾ ਬੈਸਟ ਹੈ ਜੀ, ਉਹ ਸਹੀ ਆ।
ਇੱਕੋ ਵਾਰ ਤਿੰਨ ਜੀ। ਤੁਸੀਂ ਇਹ ਖਬਰ ਪੜ੍ਹੀ ਹੈ? ਕੋਈ ਖਬਰ ਦੇਖੀ ਇਦਾਂ ਦੀ ਕੋਈ ਹਲੇ?
ਸਰ ਇੱਕ ਸੁਣੀ ਸੀ, ਪਰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ ਜੀ।
ਸੁਣੀ ਸੀਗੀ?
ਹਾਂਜੀ।
ਤੇ ਕੀ ਮੰਨਦੇ ਹੋ ਵੀ ਆਉਣ ਵਾਲੇ ਸਮੇਂ 'ਚ ਵਧੀਆ ਹੋ ਸਕਦਾ ਹੈ?
ਹੋਣਾ ਚਾਹੀਦਾ ਜੀ, ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ।
ਜੀ।
ਹਾਂਜੀ ਹਾਂਜੀ।
ਅ, ਠੀਕ ਹੈ।
Okay sir.
Okay, ਸੋ ਬਹੁਤ ਹੀ ਵਧੀਆ ਦੇਖ ਸਕਦੇ ਹੋ ਕਿ ਕੁਝ ਲੋਕਾਂ ਨੂੰ ਹਾਲਾਂਕਿ ਇਸ ਖਬਰ ਬਾਰੇ ਜਾਣਕਾਰੀ ਵੀ ਹੈ ਤੇ ਕੁਝ ਲੋਕਾਂ ਨੂੰ ਪਤਾ ਵੀ ਹੈ ਨਹੀਂ, ਕਿਉਂਕਿ ਅ, ਲਗਾਤਾਰ ਜੇਕਰ ਅਸੀਂ ਗੱਲ ਕਰੀਏ ਤੇ ਗੱਲਬਾਤ ਦੇਖ ਸਕਦੇ ਹੋ ਕਿ ਲੋਕਾਂ ਨਾਲ ਕਰ ਰਹੇ ਹਾਂ, ਪਰ ਕੁਝ ਲੋਕ ਜਿਹੜਾ ਜਵਾਬ ਵੀ ਦੇ ਰਹੇ ਨੇ। ਤੇ ਅ, ਟਾ- ਅ, ਲਾਡੋਵਾਲ ਦੇ ਵਿੱਚ ਮੌਜੂਦ ਹਾਂ ਇਸ ਟਾਈਮ, ਜਿੱਥੇ ਅ, ਟੋਲ ਪਲਾਜ਼ਾ ਤੇ ਅਸੀਂ ਮੌਜੂਦ ਹਾਂ, ਜਿੱਥੇ ਅ, ਗੱਲਬਾਤ ਕਰ ਰਹੇ ਹਾਂ ਲੋਕਾਂ ਨਾਲ ਲਗਾਤਾਰ ਤੇ ਲੋਕ ਦੇਖ ਸਕਦੇ ਹੋ ਕਿ ਆਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਟੋਲ ਪਲਾਜ਼ਾ ਵੀ ਕ੍ਰੋਸ ਹੋ ਰਹੇ ਨੇ, ਪਰ ਗੱਲਬਾਤ ਕਰ ਲੈਣੇ ਆ।
ਵਧੀਆ ਹੈਗਾ ਜੀ, ਤਿੰਨ ਹਜ਼ਾਰ ਰੁਪਏ ਸਾਲ ਦਾ ਜੇ ਲੈ ਕੇ ਕੰਮ ਪਾਸ ਬਣ ਜਾਵੇ ਤਾਂ।
ਪਤਾ ਤੁਹਾਨੂੰ ਇਸ ਬਾਰੇ?
ਹਾਂ ਪਤਾ, YouTube ਤੇ ਪੜ੍ਹਿਆ ਜੀ, ਵੈਸੇ ਤਾਂ ਨਹੀਂ ਪਤਾ, ਅੱਜ ਅਖਬਾਰ 'ਚ ਪੜ੍ਹਿਆ।
ਅੱਛਾ, ਦੇਖਿਆ ਵਾ ਉਹਦਾ ਵਧੀਆ ਵਾ ਇਹ?
ਹਾਂ, ਮੇਰੇ ਹਿਸਾਬ ਨਾਲ ਵਧੀਆ, ਜਿਸ ਹਿਸਾਬ ਨਾਲ ਉਹ ਦੱਸ ਰਹੇ ਆ। ਜੇ ਤਿੰਨ ਹਜ਼ਾਰ ਸਾਲ ਦਾ ਆਲ ਓਵਰ ਇੰਡੀਆ 'ਚ ਕਿਤੇ ਵੀ ਜਾ ਸਕਦੇ ਤਾਂ ਵਧੀਆ ਹੈਗਾ। ਢਾਈ ਸੌ ਰੁਪਏ ਮਹੀਨਾ ਹੋਇਆ ਤੇ ਨਹੀਂ ਤਾਂ ਢਾਈ ਢਾਈ ਸੌ ਰੁਪਏ ਇੱਕ ਇੱਕ ਦਿਨ 'ਚ ਲੱਗ ਜਾਂਦਾ।
ਹੂੰ ਸੱਤ ਹਜ਼ਾਰ ਰੁਪਏ ਸਾਲਾਨਾ ਦੀ ਬਚਤ ਹੈ।
ਹਾਂਜੀ, ਵਧੀਆ ਹੈਗਾ ਜੇ ਲੱਗ ਜਾਵੇ, ਲਾਗੂ ਹੋ ਜਾਵੇ। ਹਾਂਜੀ।
ਬਿਲਕੁਲ, ਸੋ ਦੱਸ ਦਈਏ ਜਿਹੜੇ ਲੋਕ ਮੌਜੂਦ ਸੀਗੇ, ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਜਿਹੜੀ ਆਪਣੀ ਗੱਲ ਤੁਹਾਡੇ ਸਾਹਮਣੇ ਰੱਖੀ ਜਾ ਰਹੀ। ਹਾਲਾਂਕਿ ਦੱਸ ਦਈਏ ਕਿ ਅ, ਜਿਹੜਾ ਦੱਸ ਦਈਏ ਕਿ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਪਾਸ ਹੈ ਉਹ ਬਣੂਗਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਹੀ ਵਧੀਆ ਜਿਹੜਾ ਇਹ ਮੌਕਾ ਮਿਲਣ ਵਾਲਾ ਵੈ ਪੰਦਰਾਂ ਅਗਸਤ ਤੋਂ। ਸੋ ਤੁਸੀਂ ਵੀ ਤਿਆਰ ਰਹੋ ਪੰਦਰਾਂ ਅਗਸਤ ਤੋਂ ਅ, ਜਿਹੜਾ ਪਾਸ ਬਣਵਾਉਣ ਲਈ, ਕਿਉਂਕਿ ਜਿਹੜਾ ਬਿਆਨ ਹੈ ਉਹ ਦੇ ਦਿੱਤਾ ਗਿਆ ਵੈ, ਆ ਗਿਆ ਵੈ, ਸੋਸ਼ਲ ਮੀਡੀਆ ਦੇ ਉੱਤੇ ਵੀ ਹੈਗਾ ਵੈ ਤੇ ਇਹ ਤੁਸੀਂ ਜ਼ਰੂਰ ਦੇਖਣਾ ਵੈ ਤੇ ਕਾਫੀ ਫਾਇਦੇਮੰਦ ਹੈ ਤੁਹਾਡੇ ਲਈ ਇਹ, ਕਿਉਂਕਿ ਤੁਸੀਂ ਖੁਦ ਜੇਕਰ ਗੱਡੀਆਂ ਹੈਗੀਆਂ ਤੁਹਾਡੇ ਕੋਲ ਨਿੱਜੀ ਵਾਹਨ ਵਾਸਤੇ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਉਹ ਕੀਤਾ ਜਾਊਗਾ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਕੁਝ ਤਿੰਨ ਹਜ਼ਾਰ ਰੁਪਏ ਦੀ ਜੇਕਰ ਗੱਲ ਕੀਤੀ ਗਈ ਹੈ, ਪਾਸ ਬਣਨ ਦੀ ਗੱਲ ਕੀਤੀ ਗਈ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਵੈ ਕਿ ਨਹੀਂ ਮਿਲਦੀਆਂ, ਉਹ ਪੰਦਰਾਂ ਅਗਸਤ ਤੋਂ ਬਾਅਦ ਹੀ ਸਮਾਂ ਜਿਹੜਾ ਦੱਸਿਆ ਜਾਊਗਾ ਤੇ ਪੰਦਰਾਂ ਅਗਸਤ ਤੋਂ ਬਾਅਦ ਹੀ ਪਤਾ ਲੱਗੂਗਾ। ਦੇਖ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।